ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਜੀ ਆਪਣਾ ਬੁਟੀਕ ਤੋਂ ਸੂਟ ਪਹੁੰਚ ਗਿਆ ਹੈ, ਮਤਲਬ ਪਹੁੰਚਿਆ ਨਹੀਂਗਾ, ਪਹੁੰਚਣ ਵਾਲਾ ਹੀ ਆ, ਆਪਾਂ ਫੜ ਕੇ ਲੈ ਕੇ ਆਉਨੇ ਆ ਬਾਹਰ ਤੋਂ, ਤੇ ਫੋਨ ਆ ਗਿਆ ਹੈ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਸੂਟ ਦੀ ਓਪਨਿੰਗ ਤੇ ਕਿਵੇਂ ਦਾ ਭੇਜਿਆ ਉਹਨਾਂ ਨੇ, ਤੇ ਦੇਖਦੇ ਆ, ਫਿਰ ਕਰਾਂਗੇ ਉਹਨਾਂ ਦਾ thank you ਬਹੁਤ ਬਹੁਤ। ਚਲੋ ਜੀ, ਆਪਾਂ ਚੱਲੇ ਆ ਜੀ ਹੁਣ ਬਾਹਰ ਨੂੰ ਤੇ ਲੈ ਕੇ ਆਉਂਦੇ ਆ ਜੀ ਪੋਸਟਮੈਨ ਤੋਂ ਸੂਟ ਫੜ ਕੇ। ਲਓ ਜੀ, ਆ ਗਿਆ ਜੀ ਪਾਰਸਲ। ਲਓ ਜੀ, ਮੇਰਾ ਸੂਟ ਆ ਗਿਆ, ਬੁਟੀਕ ਵਾਲੀ ਭੈਣ ਨੇ ਮੈਨੂੰ ਭੇਜਿਆ ਸੀਗਾ ਇੱਕ। ਆਪਾਂ ਦੇਖਦੇ ਹਾਂ ਜੀ ਹੁਣ ਇਹਦੀ ਓਪਨਿੰਗ ਕਰਾਂਗੇ ਵੀ ਕਿੰਨਾ ਸੋਹਣਾ ਸੂਟ ਹੈ, ਫਿਰ ਭੈਣ ਨੂੰ ਦੱਸਾਂਗੇ ਵੀ ਕਿੰਨਾ ਵਧੀਆ ਸੂਟ ਹੈ। ਨਾਪ ਉਹਨੇ ਮੇਰੇ ਤੋਂ ਮੰਗਵਾ ਲਿਆ ਸੀਗਾ ਫੋਨ ਕਰਕੇ, ਤੇ ਇੱਕ ਆਪਣੀਆਂ ਲੈਟਰ ਵੀ ਆ ਗਈਆਂ ਨਾਲ। ਚਲੋ ਦੋ ਚੀਜ਼ਾਂ ਆ ਗਈਆਂ ਨੇ ਤੇ ਮਿਲਦੇ ਹਾਂ ਜੀ ਅੰਦਰ ਚੱਲ ਕੇ, ਹੁਣ ਦੇਖਦੇ ਹਾਂ ਜੀ, ਖੋਲਦੇ ਹਾਂ। ਲਓ ਜੀ, ਪਹੁੰਚ ਗਿਆ ਜੀ ਆਪਣਾ ਸੂਟ ਆਪਣੇ ਕੋਲੇ ਤੇ ਹੁਣ ਕਰਦੇ ਹਾਂ ਜੀ ਆਪਾਂ ਓਪਨਿੰਗ। ਹਾਂ, ਆਪਣੀ ਲੈਟਰ ਇੱਕ, ਇਹਨੂੰ ਤਾਂ ਆਪਾਂ ਸਾਈਡ ਤੇ ਰੱਖਦੇ ਹਾਂ, ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕੀ ਆ। ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਵੀ ਨਾਲ ਨਾਲ। ਉਹ ਬਾਹਰ ਇੰਨੀ ਗਰਮੀ ਹੋ ਗਈ ਹੈ ਨਾ, ਬਹੁਤ ਜ਼ਿਆਦਾ। ਚਲੋ ਜੀ, ਆਹ ਦੇਖੋ, ਆਪਣਾ ਸੈਟਅਪ ਹੈ ਇੱਥੇ, ਇੱਥੇ ਆਪਣੇ ਹੈ ਨਾ ਬਹੁਤ ਜ਼ਿਆਦਾ। ਚਲੋ ਜੀ, ਆਹ ਦੇਖੋ, ਆਪਣਾ ਸੈਟਅਪ ਹੈ ਇੱਥੇ, ਇੱਥੇ ਆਪਣੇ ਫੋਨ ਚਾਰਜ ਲੱਗੇ ਹੁੰਦੇ ਨੇ ਆਪਣੇ ਸਾਰੇ, ਤੇ ਇੱਥੇ ਮੈਂ ਬੈਠੀ ਹੁੰਦੀ ਹਾਂ ਜਦੋਂ ਆਪਾਂ ਲਾਈਵ ਕਰਦੇ ਹੁੰਦੇ ਆ। ਤੇ ਚਲੋ ਜੀ, ਆਪਾਂ ਓਪਨਿੰਗ ਕਰਦੇ ਹਾਂ ਹੁਣ। ਲੱਗਦਾ ਇਹਨੂੰ ਖੁੱਲਣਾ ਨਹੀਂ ਕੈਂਚੀ। ਨਹੀਂ ਜੀ, ਕੈਂਚੀ ਚਾਹੀਦੀ ਹੈ ਇਹਨੂੰ। ਨਹੀਂ, ਖੁੱਲ ਗਿਆ, ਖੁੱਲ ਗਿਆ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ। Thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਸੂਟ ਭੇਜਿਆ ਤੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਲਓ ਜੀ, ਆਹ ਆਪਾਂ ਰੱਖ ਦਈਏ ਸਾਈਡ ਤੇ, ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਸੂਟ। ਲੱਗਦਾ ਤਾਂ ਸੋਹਣਾ ਹੈ ਨਾ, ਬਾਕੀ ਹੁਣ ਓਪਨ ਕਰੇ ਤੋਂ ਦਿਖਾਉਂਦੇ ਆ ਤੁਹਾਨੂੰ। ਵਾਓ, ਆਓ, ਕਿਆ ਵਧੀਆ ਪਿਓਰ ਕਾਟਨ ਦਾ ਜੀ। ਦੇਖੋ ਜੀ, ਪਿਓਰ ਕਾਟਨ ਦਾ ਸੂਟ ਆ, ਹੈ ਪਿਓਰ ਕਾਟਨ ਦਾ ਬਹੁਤ ਵਧੀਆ ਸੂਟ ਆ। ਤੇ ਹੁਣ ਪਾਉਣ ਨੂੰ ਭੈਣ ਕਹਿੰਦੀ ਸੀ ਮੇਰਾ ਸੂਟ ਨਾ ਜਦੋਂ ਪਾਉਣਾ ਤਾਂ ਤੁਸੀਂ ਗੁਰਦੁਆਰਾ ਸਾਹਿਬ ਨੂੰ ਪਾ ਕੇ ਜਾਣਾ, ਪਰ ਮੈਂ ਥੋੜਾ ਜਿਹਾ ਹੁਣ ਇਹਦਾ ਆਪਣੇ ਚੈੱਕ ਕਰੂੰਗੀ ਨਾ ਵੀ ਨਾਪ ਕੀ ਹੈ, ਫਿਰ ਉਹਨਾਂ ਨੇ ਇੱਕ ਹੋਰ ਸੂਟ ਭੇਜਣਾ ਮੈਨੂੰ, ਫਿਰ ਉਹਨਾਂ ਨੇ ਇੱਕ ਹੋਰ ਸੂਟ ਭੇਜਣਾ ਤੇ ਮੈਂ ਹੁਣ ਇਹ ਪਾ ਕੇ ਥੋੜਾ ਜਿਹਾ ਚੈੱਕ ਕਰੂੰਗੀ ਵੀ ਸਹੀ ਹੈ ਨਾਪ ਜਾਂ ਨਹੀਂ। ਫਿਰ ਭੈਣ ਕਹਿੰਦੀ ਸੀ ਮੈਂ ਇੱਕ ਬਰਬਰੀ ਦਾ ਸੂਟ ਭੇਜਣਾ ਤੁਹਾਨੂੰ, ਤੇ ਇਹ ਸਿੰਪਲ ਕਾਟਨ ਦਾ ਭੇਜਿਆ ਉਹਨਾਂ ਨੇ ਤੇ ਹੁਣ ਉਹ ਬਰਬਰੀ ਦਾ ਭੇਜਣਗੇ। ਦੇਖੋ ਜੀ, ਬਹੁਤ ਸੋਹਣੀ ਲੈਸ ਲਗਾਈ ਹੈ ਨਾਲ ਤੇ ਗਲੇ ਤੇ ਬੜਾ ਵਧੀਆ ਡਿਜ਼ਾਈਨ ਕਰਕੇ ਭੇਜਿਆ।
ਪੂਰਾ ਖੋਲ ਕੇ ਲੰਬਾ ਦਿਖਾਉਣਾ।
ਹਾਂਜੀ ਜੀ, ਦੇਖੋ ਬਹੁਤ ਸੋਹਣਾ ਸੂਟ ਹੈ, ਐਨ ਸੌਫਟ ਹੈ ਤੇ ਮੂਹਰੀਆਂ ਤੇ ਵੀ ਪੈਪਿੰਗ ਲਾਤੀ ਹੈ, ਲੈਸ ਲਗਾਈ ਹੈ, ਲੈਸ ਸੌਰੀ ਲੈਸ ਲਗਾਈ ਹੈ ਮੂਹਰੀਆਂ ਤੇ ਵੀ ਔਰ ਦੁਪੱਟੇ ਤੇ ਵੀ। ਦੁਪੱਟਾ ਵੀ ਬੜਾ ਸੋਹਣਾ, ਦੁਪੱਟੇ ਤੇ ਵੀ ਲੈਸ ਲਗਾਈ ਹੈ। ਦੁਪੱਟਾ ਸ਼ਾਇਦ ਮੈਨੂੰ ਛੋਟਾ ਲੱਗਦਾ ਹੈ।
ਇਹ ਢਾਈ ਮੀਟਰ ਦਾ,
ਢਾਈ ਮੀਟਰ ਦਾ ਨਹੀਂ ਹੋਊਗਾ, ਢਾਈ ਦਾ ਢਾਈ ਦਾ ਹੋਊਗਾ, ਹਾਂ।
ਢਾਈ ਦਾ।
ਚਲੋ ਬਾਕੀ ਦਾਲੇ ਲੈ ਕੇ ਦੇਖ ਲੈਂਦੇ ਹਾਂ, ਦੁਪੱਟਾ ਲੈ ਕੇ ਦੇਖ ਲੈਂਦੇ ਹਾਂ, ਸੂਟ ਵੀ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਫਿਰ ਕਿਵੇਂ ਲੱਗਦਾ।
ਸੋਹਣਾ
ਸੋਹਣਾ ਲੱਗਦਾ। ਦੇਖੋ ਜੀ, ਘਰਦਿਆਂ ਨੂੰ ਤਾਂ ਕਹਿੰਦੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ
ਇਹ ਤਾਂ ਚੁੰਨੀ ਹੈ, ਤਾਂ ਸੂਟ ਪਾਏ ਤੇ ਪਤਾ ਲੱਗੂਗਾ, ਤਾਂ ਚੁੰਨੀ ਨਾਲ
ਸੂਟ ਪਾਏ ਤੋਂ ਪਤਾ ਲੱਗੂਗਾ। ਨਹੀਂ, ਬਹੁਤ ਸੋਹਣਾ।
ਰੰਗ ਵਧੀਆ।
Thank you ਭੈਣੇ ਬਹੁਤ ਬਹੁਤ, ਤੁਸੀਂ ਇੰਨਾ ਕੀਤਾ ਮੇਰਾ ਤੇ ਬਹੁਤ ਸੋਹਣਾ ਲੱਗਦਾ। ਤੇ ਚਲੋ ਇਦਾਂ ਹੀ ਪਿਆਰ ਬਣਿਆ ਰਹੇ ਆਪਣਾ ਸਾਰਿਆਂ ਦਾ। ਦੱਸਾਂਗੇ ਜੀ ਤੁਹਾਨੂੰ ਵੀ, ਤੇ ਤੁਸੀਂ ਵੀ ਬਣਵਾਉਣਾ ਭੈਣ ਤੋਂ ਜ਼ਰੂਰ ਬਣਵਾਇਓ ਸੂਟ, ਤੇ ਮੈਨੂੰ ਪੁੱਛ ਸਕਦੇ ਹੋ ਸਾਰੇ ਜਣੇ ਵੀ ਕਿੱਥੋਂ ਬਣਵਾਇਆ। ਤੇ ਆਪਣਾ ਦੂਜਾ ਸੂਟ ਵੀ ਆਪਾਂ ਵੇਟ ਕਰਾਂਗੇ, ਭੈਣ ਨੇ ਬਰਬਰੀ ਦਾ ਬਣਾਇਆ, ਬਰਬਰੀ ਦਾ ਸੂਟ ਬਣਾਉਣਾ ਇਹਨੂੰ ਦੇਖ ਕੇ, ਕਿਉਂਕਿ ਨਾਪ ਭੇਜਿਆ ਉਹਨਾਂ ਨੇ ਪਹਿਲਾਂ, ਮਤਲਬ ਨਾਪ ਵੀ ਸਹੀ ਆ ਜਾਵੇ। ਚਲੋ ਜੀ, ਹੁਣ ਤੁਹਾਨੂੰ ਮੈਂ ਪਾ ਕੇ ਦਿਖਾਉਣੀ ਆ ਸੂਟ। Thank you ਜੀ ਤੁਹਾਡਾ ਬਹੁਤ ਬਹੁਤ ਭੈਣੇ, ਮੈਂ ਪਾ ਕੇ ਦਿਖਾਉਣੀ ਆ ਹੁਣ ਤੁਹਾਨੂੰ। ਸੋਹਣਾ ਵੈਸੇ, ਫਿਟਿੰਗ ਥੋੜੀ ਜਿਹੀ ਢਿੱਲੀ ਆ, ਖੁੱਲਾ ਥੋੜਾ ਜਿਹਾ, ਤੇ ਉਹ ਆਪਾਂ ਦੱਸ ਦਾਂਗੇ ਹੁਣ ਵੀਡੀਓ ਕਾਲ ਕਰਕੇ ਉਹਨਾਂ ਨੂੰ। ਤੇ ਥੋੜਾ ਜਿਹਾ ਖੁੱਲਾ ਤੇ ਬਹੁਤ ਸੋਹਣਾ ਸੂਟ ਹੈ। ਦੇਖੋ ਜੀ, ਬਹੁਤ ਵਧੀਆ।
ਸੋਹਣਾ ਲੱਗਦਾ।
ਸੋਹਣਾ, ਰੰਗ ਵੀ ਠੀਕ ਆ, ਵਧੀਆ।
ਰੰਗ ਵੀ ਠੀਕ ਹੈ, ਹਨਾ ਜੀ, ਕਿਵੇਂ ਮਰਜ਼ੀ ਪਾ ਲਓ, ਬਹੁਤ ਸੋਹਣਾ ਹੈ। ਤੇ ਥੋੜਾ ਖੁੱਲ੍ਹਾ। ਹੁਣ ਆਪਾਂ ਉਹਨਾਂ ਨੂੰ ਕਰਦੇ ਹਾਂ ਵੀਡੀਓ ਕਾਲ, ਤੇ ਵੀਡੀਓ ਕਾਲ ਤੇ ਆਪਾਂ ਉਹਨਾਂ ਨੂੰ ਸਾਰਾ ਕੁਝ ਦੱਸਦੇ ਹਾਂ ਵੀ ਕਿੱਥੋਂ ਖੁੱਲ੍ਹਾ, ਕਿਵੇਂ ਹੈਗਾ, ਕਿਵੇਂ ਨਹੀਂ, ਤੇ ਉਹਨਾਂ ਨੂੰ
ਉਹ ਫਿਰ ਜਿਹੜਾ ਨੈਕਸਟ ਸਿਲਾਈ ਕਰਨਾ ਨਾ, ਉਹ ਫਿਰ ਸਹੀ ਫਿਟਿੰਗ ਹੋ ਜੂਗੀ।
Next ਹਾਂ, ਜਿਹੜਾ ਨੈਕਸਟ ਹੋਊਗਾ ਉਹ ਆਪਣਾ ਸਹੀ ਸਿਲਾਈ ਹੋ ਜਾਊਗਾ ਫਿਰ। ਇਸ ਕਰਕੇ ਚਲੋ ਇਹ ਥੋੜਾ ਬਹੁਤਾ ਆਪਾਂ ਠੀਕ ਕਰ ਲਾਂਗੇ। ਵੈਸੇ ਤਾਂ ਚਲੋ ਗਰਮੀ ਹੈ, ਥੋੜਾ ਖੁੱਲ੍ਹਾ ਵੀ ਠੀਕ ਰਹਿੰਦਾ, ਤੇ ਥੋੜਾ ਖੁੱਲ੍ਹਾ। ਤੇ ਚਲੋ ਠੀਕ ਹੈ ਜੀ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੁਸੀਂ ਦੱਸਿਓ ਜੀ ਕਮੈਂਟ ਕਰਕੇ ਸਾਰੇ ਜਣੇ ਵੀ ਤੁਹਾਨੂੰ ਕਿਵੇਂ ਲੱਗਦਾ ਤੇ ਵਧੀਆ ਲੱਗਦਾ। ਲਓ ਜੀ, ਆਪਾਂ ਹੁਣ ਬਹਿ ਕੇ ਤੁਹਾਨੂੰ ਪੂਰਾ ਗਲਾ ਗੁਲਾ ਏਦਾਂ ਦਿਖਾਉਂਦੇ ਆ। ਦੇਖੋ ਜੀ, ਬਹੁਤ ਸੋਹਣਾ ਗਲਾ ਬਣਾਇਆ, ਗਲਾ ਵੀ ਬਹੁਤ ਸੋਹਣਾ ਤੇ ਸਾਰਾ ਕੁਝ ਠੀਕ ਹੈ। ਇੱਥੇ ਆਪਣੀ ਸਾਈਡਾਂ ਤੇ ਉਹਨਾਂ ਨੇ ਲੈਸ ਲਗਾਤੀ ਹੈ, ਲੈਸ ਥੋੜੀ ਘੱਟ ਦਿੰਦੀ ਹੈ, ਮਤਲਬ ਮੈਚਿੰਗ ਜੀ ਇਹਦੇ ਨਾਲ ਦੀ ਉਹ, ਤੇ ਸੋਹਣਾ ਵੈਸੇ ਹੈ ਵੀ ਪਿਓਰ ਕਾਟਨ ਦਾ, ਐਨ ਬਹੁਤ ਵਧੀਆ ਸੌਫਟ ਲੱਗਦਾ ਪਾਏ ਤੋਂ ਵੀ, ਤੇ ਐਨ ਠੀਕ ਹੈ, ਮਤਲਬ ਐਨ ਪਾਏ ਦਾ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਸੂਟ ਪਾਇਆ ਹੋਇਆ ਜਾਂ ਨਹੀਂ, ਇੰਨਾ ਵਧੀਆ। Thank you ਭੈਣੇ, thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਕਿਸੇ ਨੇ ਨੰਬਰ ਲੈਣਾ ਜਾਂ ਕੁਝ ਵੀ ਹੈ, ਮੇਰੇ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ। Jind baath ਮੇਰਾ ਇੰਸਟਾਗ੍ਰਾਮ ਦਾ ਆਪਣਾ ਉਹ ਹੈ, ਅਕਾਊਂਟ ਹੈ। ਤੁਸੀਂ ਮੇਰੇ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਤੁਸੀਂ ਮੈਨੂੰ ਮੇਰਾ ਭੈਣ ਦਾ ਨੰਬਰ ਪੁੱਛ ਸਕਦੇ ਹੋ ਜੀ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਦੇਖਣ ਲਈ ਸ਼ੇਅਰ ਕਰ ਦਿਓ ਜੀ ਸਾਰੇ ਜਣੇ।